ਸਿੱਧੂ ਮੂਸੇਵਾਲੇ ਦੇ ਪਰਿਵਾਰ ਤੇ ਪ੍ਰਸ਼ੰਸਕਾਂ ਨੇ ਮੂਸੇਵਾਲੇ ਦੇ ਜਨਮਦਿਨ ਵਾਲੇ ਦਿਨ ਕੈਂਡਲ ਮਾਰਚ ਕੱਢਿਆ ਤੇ ਪੰਜਾਬ ਦੀ ਆਪ ਪਾਰਟੀ ਦੀ ਸਰਕਾਰ ਤੋਂ ਮੂਸੇਵਾਲੇ ਨੂੰ ਇਨਸਾਫ ਦੇਣ ਦੀ ਮੰਗ ਕੀਤੀ। ਇਸ ਕੈਂਡਲ ਮਾਰਚ ਵਿੱਚ ਪਰਿਵਾਰ ਦੇ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਸੈਂਕੜਿਆਂ ਦੀ ਗਿਣਤੀ ਵਿੱਚ ਸਿੱਧੂ ਮੂਸੇਵਾਲੇ ਦੇ ਸਮਰਥਕ ਸ਼ਾਮਿਲ ਹੋਏ ਤੇ ਪੰਜਾਬ ਦੇ ਮੁੱਖ ਮੰਤਰੀ bhagwant mann ਮੁਰਦਾਬਾਦ ਦੇ ਨਾਅਰੇਬਾਜ਼ੀ ਕਰਕੇ ਸਿੱਧੂ ਮੂਸੇਵਾਲੇ ਨੂੰ ਇਨਸਾਫ ਦੇਣ ਦੀ ਮੰਗ ਕੀਤੀ। ਦੇਖੋ ਇਹ ਪੂਰੀ ਵੀਡੀਓ ਤੇ ਕਮੈਂਟ ਕਰਕੇ ਦੱਸੋ ਆਪਣੇ ਦਿਲ ਦੇ ਵਿਚਾਰ।
ਠੀਕ ਹੈ ਭਰਾ, ਚਲ ਆ ਜਾਓ। ਬਾਈ ਵਾਲਾ ਫੋਨ ਲਿਆ ਫੜ ਕੇ।
ਬਾਈ ਜੀ, ਇੱਕ ਫੇਰ ਬੇਨਤੀ ਕਰਦੇ ਹਾਂ, ਬਾਪੂ ਜੀ ਵੱਲੋਂ ਸਪੈਸ਼ਲ ਬੇਨਤੀ ਹੈ, ਚਾਰ ਬੰਦੇ ਅੱਗੇ, ਫਿਰ ਚਾਰ ਪਿੱਛੇ, ਚਾਰ ਅੱਗੇ। ਕਿਸੇ ਇਹ ਨਹੀਂ ਹੋਵੇ ਕਿਤੇ 50 ਹੋਈਏ, ਕਿਤੇ ਦੋ ਹੋਈਏ, ਕਿਤੇ ਹੋਈਏ ਨਾ। ਸੋ ਸਾਰਿਆਂ ਨੇ ਇਹ ਸਪੈਸ਼ਲੀ ਬਾਪੂ ਜੀ ਵੱਲੋਂ ਬੇਨਤੀ ਹੈ, ਚਾਰ ਜਣਿਆਂ ਦੀ ਲਾਈਨ ਲਾ ਕੇ ਉਹਦੇ ਪਿੱਛੇ ਪਿੱਛੇ ਆਪਾਂ ਚਾਰ ਚਾਰ ਦੀ ਲਾਈਨ ਬਣਾਉਣੀ ਹੈ। ਸੋ ਸਾਰਿਆਂ ਨੇ ਲਾਈਨ ਵਿੱਚ ਜਾਣਾ ਹੈ, ਕਿਸੇ ਨੇ ਅਨੁਸ਼ਾਸਨ ਭੰਗ ਹੁੱਲੜਬਾਜ਼ੀ ਨਹੀਂ ਕਰਨੀ। ਇਹ ਬਾਪੂ
ਪ੍ਰੀਤ ਮੋਹਰੇ ਨੂੰ ਪੁੱਛੋ ਥਾਣੇ ਆ ਜਿਹੜੇ ਬਈ ਉਹ ਆਇਓ ਆ ਸੀ ਇੱਧਰ ਪੁੱਛੋ।
ਪੰਜਾਬ ਸਰਕਾਰ ਮੁਰਦਾਬਾਦ, bhagwant mann ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, bhagwant mann ਮੁਰਦਾਬਾਦ, bhagwant mann ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।